ਕਸਬਾ ਮਜੀਠਾ ਦੇ ਰਹਿਣ ਵਾਲੀ ਬੀਬੀ ਆਗਿਆ ਕੌਰ ਨੇ ਤਿੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਆਪਣੇ ਕਬਜ਼ੇ ਵਾਲੀ ਜਗ੍ਹਾ ਤੇ ਸੁਭਾਇਮਾਨ ਕੀਤੇ ਸਨ ਤੇ ਕੋਈ ਵੀ ਮਰਜ਼ਾਦਾ ਅਨੁਸਾਰ ਸੇਵਾ ਸੰਭਾਲ ਬੀਬੀ ਵੱਲੋਂ ਨਹੀਂ ਸੀ ਕੀਤੀ ਜਾਂਦੀ। ਸਤਿਕਾਰ ਕਮੇਟੀ ਦੇ ਸੇਵਾਦਾਰਾਂ ਵੱਲੋਂ ਬਿਲਕੁਲ ਨੇੜੇ ਕਰੀਬ ਪੰਜਾਹ ਫੁੱਟ ਦੀ ਦੂਰੀ ਤੇ ਜੋ ਨਵਾਂ ਗੁਰਦੁਆਰਾ ਸਾਹਿਬ ਸੰਗਤਸਰ ਸੰਗਤ ਵੱਲੋਂ ਬਣਾਇਆ ਗਿਆ ਹੈ, ਉਸ ਸਥਾਨ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਸੁਭਾਇਮਾਨ ਕੀਤੇ ਗਏ ਹਨ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਬਲਬੀਰ ਸਿੰਘ ਮੁੱਛਲ। ਦੇਖਦੇ ਰਹੋ satkar tv। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ,
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ,
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ। ਹੁਕਮਨਾਮਾ ਜਾਰੀ ਹੈ ਸ੍ਰੀ ਅਕਾਲ ਤਖਤ ਸਾਹਿਬ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਅੰਮ੍ਰਿਤਧਾਰੀ ਹੋਣੀ ਚਾਹੀਦੀ ਆ। ਸ੍ਰੀ ਅਕਾਲ ਤਖਤ ਸਾਹਿਬ ਹੁਕਮਨਾਮਾ ਜਾਰੀ ਹੈ ਕਿ ਗੁਰੂ ਘਰ ਦੀ ਚਾਰ ਦੀਵਾਰੀ ਹੋਣੀ ਚਾਹੀਦੀ ਆ, ਕੋਈ ਚਾਰ ਦੀਵਾਰੀ ਨਹੀਂ। ਹੁਣ ਇੱਕ ਮਾਈ ਆ, ਹੁਣ ਅਵਲ ਤੇ ਜਿੰਨੇ ਵੀ ਗੁਰੂ ਘਰ ਪਿੰਡ ਦੇ ਵਿੱਚ ਹੈਗੇ ਆ, ਸਾਰੇ ਗੁਰੂ ਘਰਾਂ 'ਚ ਗ੍ਰੰਥੀ ਸਿੰਘ ਦੇ ਸੁਭਾਏ। ਇਹਨਾਂ ਨੂੰ ਡੇਢ ਮਹੀਨਾ ਪਹਿਲਾਂ ਆਣ ਕੇ ਬੇਨਤੀ ਕੀਤੀ, ਗ੍ਰੰਥੀ ਸਿੰਘ ਲੈ ਗਿਆ, ਪਰ ਗ੍ਰੰਥੀ ਕਿੱਥੋਂ ਲਿਆਉਣਾ? ਤਨਖਾਹ ਦੇਣੀ ਪੈਣੀ ਦਸ ਪੰਦਰਾਂ ਹਜ਼ਾਰ ਰੁਪਇਆ ਗ੍ਰੰਥੀ ਮੰਗਦਾ। ਇੱਥੇ ਤੇ ਆਣ ਕੇ ਤੁਹਾਨੂੰ ਪਤਾ ਹੀ ਆ, ਜਦੋਂ ਮੱਥਾ ਟੇਕੀਦਾ ਟੁੱਟਾ ਪੈਸਾ ਲੱਭੀਦਾ ਕਿ ਕੋਈ ਟੁੱਟਾ ਹੀ ਨਿਕਲਾਵੇ ਕੋਈ ਨਾ ਕੋਈ ਥੱਲੇ ਥੱਲੇ ਤੋਂ ਥੱਲੇ ਆ ਜਾਵੇ। ਹਾਂਜੀ ਹਾਂ, ਇਹ ਕਰਕੇ ਗੁਰੂ ਘਰ ਦੀ ਮਰਜ਼ਾਦਾ ਨੂੰ ਮੁੱਖ ਰੱਖਦਾ ਆ, ਤੁਹਾਡੇ ਨਗਰ ਦਾ ਭਲਾ ਹੋਊਗਾ। ਗੁਰੂ ਘਰ ਦੀ ਕੰਧ ਨੂੰ ਅੱਗ ਨਹੀਂ ਲਾ ਸਕਦੇ ਆਪਾਂ। ਹੁਣ ਉੱਥੇ ਪੱਤੇ ਸੁੱਟ ਕੇ ਗੁਰੂ ਘਰ ਦੀ ਕੰਧ ਨੂੰ ਅੱਗ ਲਾਈ ਜਾਂਦੀ ਆ। ਇਹ ਵੀ ਇੱਕ ਮਹਾਰਾਜ ਜੇ ਕੋਈ ਘਰ ਨੂੰ ਆਉਂਦਾ ਮੇਰਾ ਰੰਗ ਕਾਲਾ ਕਰਨ ਲੱਗਾ, ਤੂੰ ਕੰਧ ਨੂੰ ਅੱਗ ਲਾਈ ਕਿੱਦਾਂ, ਪਰਚੋ ਪਰਚੀ ਹੋ ਜਾਂਦਾ ਕੰਮ। ਇਦਾਂ ਹੀ ਗੁਰੂ ਨਾਨਕ ਦਾ ਘਰ ਵਾ, ਇੱਥੇ ਸ਼ਹੀਦ ਸਿੰਘ ਬਰਦਾਸ਼ਤ ਨਹੀਂ ਕਰਦੇ। ਤੇ ਤੁਹਾਡਾ ਭਲਾ ਵਾ, ਤੁਹਾਡੇ ਨਗਰ ਦਾ ਭਲਾ। ਹਾਂ, ਉਹ ਗੁਰੂ ਘਰ ਬਣਿਆ ਕਿੱਦਾਂ ਤੁਸੀਂ ਬਣਾਇਆ ਸੀ, ਨਹੀਂ ਬਣਾ ਕੇ ਗਏ, ਉਹ ਸ਼੍ਰੋਮਣੀ ਕਮੇਟੀ ਨੇ ਨਹੀਂ ਬਣਾਇਆ। ਹਾਂ, ਉੱਥੇ ਜਾ ਕੇ ਜੋ ਮਰਜ਼ਾਦਾ ਵਾ, ਉੱਥੇ ਸੁੱਖ ਆਸਣ, ਇੱਥੇ ਚੰਦੋਆ ਸਾਹਿਬ ਵੀ ਨਹੀਂ ਮਹਾਰਾਜ ਦੇ ਸੁੱਖ ਆਸਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਆਲ ਇੰਡੀਆ, ਇਹ ਮਜੀਠਾ ਕਸਬਾ ਪੈ ਜਾਂਦਾ ਹੈ, ਪਿੰਡ ਵੀ ਪੈ ਜਾਂਦਾ ਹੈ। ਇਸ ਪਿੰਡ ਵਿੱਚ ਪੱਤੀ ਵਾਰੀ ਗੁਰੂ ਘਰ ਬਣੇ ਹੋਏ ਹਨ। ਇਹ ਗੁਰਦੁਆਰਾ ਜਿੱਥੇ ਖਲੋਤੇ ਆ, ਇਹ ਗੁਰਦੁਆਰੇ ਦਾ ਨਾਮ ਸੰਗਤਸਰ। ਲਾਗੇ ਹੀ ਇੱਕ ਕਿਸੇ ਘਰ ਵਾਲਿਆਂ ਨੇ ਇਹ ਨਿੱਜੀ ਗੁਰੂ ਘਰ ਬਣਾਇਆ ਸੀ, ਜਿੱਥੇ ਤਿੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਨ। ਆਪ ਉਹ ਖੁਦ ਜਿਹੜੀ ਆਗਿਆ ਕੌਰ ਬੀਬੀ ਹੈ, ਉਹਦਾ ਘਰ ਵਾਲਾ ਸ਼ਰਾਬ ਨਾਲ ਮਰ ਗਿਆ ਪੀ ਕੇ, ਮੁੰਡਾ ਸਮੈਕ ਪੀ ਕੇ ਮਰ ਗਿਆ, ਤੇ ਤਿੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਨ। ਕਿਉਂਕਿ ਪਿੰਡਾਂ 'ਚ ਪ੍ਰਚਾਰ ਕਹਿੰਦੇ ਘੱਲੇ ਜਾਂਦੇ ਨੇ ਤੇ ਉੱਥੋਂ ਸਾਰਾ ਲਿਖਿਆ ਜਾਂਦਾ ਹੈ ਕਿ ਗੁਰੂ ਘਰ ਦੀ ਚਾਰ ਦੀਵਾਰੀ ਹੈ ਜਾਂ ਨਹੀਂ। ਉੱਥੇ ਕੋਈ ਚਾਰ ਦੀਵਾਰੀ ਨਹੀਂ ਸੀ ਤੇ ਲਾਗੇ ਇੱਕ ਟੇਬਲ ਜਿਹੜਾ ਪਿੰਡ ਵਾਲਿਆਂ ਨੇ ਬਣਾਇਆ ਸੀ ਬਜ਼ੁਰਗਾਂ ਦੇ ਬਹਿਣ ਵਾਸਤੇ, ਉੱਥੇ ਤਾਸ਼ਾਂ ਖੇਡੀਆਂ ਜਾਂਦੀਆਂ ਸਨ ਤੇ ਬਹਿ ਕੇ ਲੋਕ ਸ਼ਰਾਬ ਪੀ ਕੇ ਵੀ ਸੁੱਤੇ ਰਹਿੰਦੇ ਸਨ ਗਿਆਰਾਂ ਗਿਆਰਾਂ ਬਾਰਾਂ ਵਜੇ ਤੱਕ। ਉਸ ਪਰਿਵਾਰ ਨੂੰ ਆਣ ਕੇ ਆਗਿਆ ਕੌਰ ਨੂੰ ਭਾਈ ਸੁਖਦੇਵ ਸਿੰਘ ਹਰੀਆਂ ਨੇ ਸਿੰਘਾਂ ਸਮੇਤ ਬੇਨਤੀ ਡੇਢ ਮਹੀਨਾ ਸਵਾ ਮਹੀਨਾ ਪਹਿਲਾਂ ਕੀਤੀ ਕਿ ਇੱਥੇ ਗ੍ਰੰਥੀ ਸਿੰਘ ਹੋਣਾ ਚਾਹੀਦਾ। ਪਰ ਜਦੋਂ ਅਸੀਂ ਆਣ ਕੇ ਵੇਖਿਆ, ਬਿਲਕੁਲ ਕੰਧ ਨਾਲ ਕੰਧ ਸਾਂਝੀ ਗੁਰੂ ਘਰ ਨਵਾਂ ਬੜਾ ਸ਼ਾਨਦਾਰ ਪਿੰਡ ਵਾਸੀਆਂ ਨੇ ਬਣਾਇਆ।
ਮੈਂ ਪ੍ਰਚਾਰਕਾਂ ਨੂੰ ਤੇ ਸ਼੍ਰੋਮਣੀ ਕਮੇਟੀ ਦੇ ਨੁਮਾਇੰਦਿਆਂ ਨੂੰ ਬੇਨਤੀ ਕਰਦਾ ਕਿ ਤੁਹਾਡਾ ਪਹਿਲ ਦੇ ਆਧਾਰ ਤੇ ਫਰਜ਼ ਬਣਦਾ ਹੈ ਕਿ ਤੁਸੀਂ ਪ੍ਰਚਾਰਕ ਪਿੰਡਾਂ ਵਿੱਚ ਭੇਜੋ ਤੇ ਜਾ ਕੇ ਪਤਾ ਕਰਨ ਕਿੱਥੇ ਕਿੱਥੇ ਗੁਰੂ ਗ੍ਰੰਥ ਸਾਹਿਬ ਜੀ ਸੁਭਾਇਮਾਨ ਨੇ, ਕੀ ਸੇਵਾ ਸੰਭਾਲ ਹੋ ਰਹੀ ਹੈ। ਅਜੇ ਤੱਕ ਜਦੋਂ ਆਣ ਕੇ ਪੁੱਛਦਾ ਹੈ, ਕੋਈ ਪ੍ਰਚਾਰਕ ਆਇਆ ਇੱਥੇ? ਕਹਿੰਦੇ ਕੋਈ ਨਹੀਂ ਆਇਆ। ਪ੍ਰਚਾਰਕ ਕੇਵਲ ਤਨ- ਤਨਖਾਹਾਂ ਹੀ ਲੈ ਰਹੇ ਨੇ ਸ਼੍ਰੋਮਣੀ ਕਮੇਟੀ ਦੀਆਂ ਜਾਂ ਗੁਰੂ ਘਰ ਦੀ ਗੋਲਕ ਦੀਆਂ, ਕੋਈ ਉਹਨਾਂ ਦੇ ਫਰਜ਼ ਨਹੀਂ ਬਣਦੇ। ਜੇ ਅਸੀਂ ਪਹਿਲਾਂ ਪਿੰਡ ਜੋੜਾ ਛਤਰਾ ਗਏ ਆ, ਉੱਥੇ ਵੀ ਉਸ ਪਰਿਵਾਰ ਨੂੰ ਪੁੱਛਿਆ ਕਿ ਇੱਥੇ ਕੋਈ ਪ੍ਰਚਾਰਕ ਅਜੇ ਤੱਕ ਆਇਆ? ਤੇ ਕੋਈ ਪ੍ਰਚਾਰਕ ਨਹੀਂ ਆਇਆ, ਕੋਈ ਸਾਨੂੰ ਮਰਜ਼ਾਦਾ ਨਹੀਂ ਦੱਸ ਕੇ ਗਿਆ। ਇੱਥੇ ਵੀ ਇਦਾਂ ਹੀ ਹੋਈ ਹੈ। ਮੇਰੀ ਬੇਨਤੀ ਹੱਥ ਜੋੜ ਕੇ ਕਿ ਇਦਾਂ ਨਾ ਕਰੋ। ਜੇ ਪ੍ਰਚਾਰਕਾਂ ਦੀ ਡਿਊਟੀ ਜੋ ਬਣਦੀ ਹੈ, ਉਹਨਾਂ ਦੀਆਂ ਡਿਊਟੀਆਂ ਜਿੱਥੇ ਜਿੱਥੇ ਲੱਗੀਆਂ ਨੇ, ਉਹ ਪੂਰਾ ਉਹਨਾਂ ਦਾ ਡਾਟਾ ਰੱਖਿਆ ਜਾਵੇ ਕਿ ਕਿਹੜੇ ਕਿੰਨੇ ਪਿੰਡ ਵਿੱਚ ਗੁਰੂ ਘਰ ਨੇ ਤੇ ਕਿੱਥੇ ਕਿੱਥੇ ਚਾਰ ਦੀਵਾਰੀ ਹੈ, ਕਿੱਥੇ ਕਿੱਥੇ ਗ੍ਰੰਥੀ ਸਿੰਘ ਹਨ। ਜੇਕਰ ਇਹ ਚੀਜ਼ ਸਾਨੂੰ ਦਿਖ ਰਹੀ ਹੈ, ਅੱਜ ਵੀ ਅਸੀਂ ਦੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਇੱਥੇ ਸੁਭਾਇਮਾਨ ਕਰ ਲਏ ਨੇ। ਇੱਥੇ ਇੱਕ ਪਿੰਡ ਵਿੱਚ ਇੱਕ ਗੁਰੂ ਗ੍ਰੰਥ ਸਾਹਿਬ ਜੀ ਫੇਰ ਪਤਾ ਲੱਗਾ ਕਿ ਬਾਹਰ ਕੋਈ ਫਾਟਕਾਂ ਲਾਗੇ ਬਣਾਇਆ ਹੈ। ਇੱਥੋਂ ਹੀ ਉਹ ਲੈ ਗਏ ਨੇ ਕਿ ਸਹਿਜ ਪਾਠ ਕਰਨਾ, ਮੁੜ ਕੇ ਦਿੱਤਾ ਨਹੀਂ ਆ। ਮੇਰੀ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਕਿ ਸਾਨੂੰ ਇੱਕ ਗੁਰੂ ਘਰ ਚਾਹੀਦਾ ਹੈ, ਸਾਡੇ 'ਚ ਏਕਤਾ ਚਾਹੀਦੀ ਹੈ, ਸਾਨੂੰ ਇੱਕ ਥਾਂ ਹੋ ਕੇ ਬਹਿਣਾ ਚਾਹੀਦਾ ਹੈ। ਅੱਜ ਗੁਰੂ ਗ੍ਰੰਥ ਸਾਹਿਬ ਜੀ ਇੱਥੇ ਸੁਭਾਇਮਾਨ ਕਰ ਦਿੱਤੇ ਗਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।